31 ਟਰਾਂਸਫਰਾਂ ਹੋਈਆਂ ਤੁਹਾਡੀਆਂ।
ਇਹ ਜੀ ਮੇਰੇ ਕੋਈ ਉਦਾਂ ਦੀਆਂ ਨਹੀਂ ਟਰਾਂਸਫਰ ਹੋਈਆਂ ਵੀ ਮੈਂ ਕਦੇ ਉਹ ਜ਼ਿਲ੍ਹੇ ਵਿੱਚ, ਕਦੇ ਮੈਂ ਉਸ ਜ਼ਿਲ੍ਹੇ ਵਿੱਚ। ਆਪਾਂ ਜਦੋਂ ਇੱਕੋ ਜ਼ਿਲ੍ਹੇ ਵਿੱਚ ਜਿਵੇਂ
ਇੱਕੋ ਜ਼ਿਲ੍ਹੇ 'ਚ ਹੀ ਹੋ ਗਈਆਂ। ਇਹ ਤਾਂ ਹੋਰ ਵੱਡੀ ਹੈਰਾਨੀ ਦੀ ਗੱਲ ਹੈ ਕਿ ਇੱਕੋ ਜ਼ਿਲ੍ਹੇ 'ਚ ਰਹਿ ਕੇ 31 ਟਰਾਂਸਫਰਾਂ ਦੀ ਕੀ ਲੋੜ ਹੈ?
ਜ਼ਰੂਰੀ ਨਹੀਂ ਮੇਰੀ ਅਪਰੋਚ ਕਰਕੇ ਹੋ ਰਹੀਆਂ।
ਇਹ ਤੁਹਾਡਾ ਓਪੀਨੀਅਨ ਹੈ, ਲੋਕਾਂ ਦਾ ਇਹ ਮੰਨਣਾ ਹੈ ਕਿ ਤੁਹਾਡੀ ਅਫਸਰਾਂ ਨਾਲ ਸੈਟਿੰਗ ਹੈ, ਤੁਸੀਂ ਜਿੱਥੇ ਚਾਹੁੰਦੇ ਹੋ ਆਪਦੀ ਮਰਜ਼ੀ ਨਾਲ ਡਿਊਟੀ ਲਾ ਲੈਂਦੇ ਹੋ। ਕਰੋਨਾ ਦੇ ਦਿਨਾਂ 'ਚ ਐਂਬੂਲੈਂਸ ਲੈ ਕੇ ਇੱਧਰ ਤੋਂ ਉੱਧਰ ਆਉਂਦਾ ਸੀ ਔਰ ਉਹ ਸਰਸੇ ਦੇ ਵਿੱਚ ਚਿੱਟੇ ਦੀ ਸਪਲਾਈ ਕਰਦਾ ਸੀ। ਤੁਸੀਂ ਉਹਨੂੰ ਨਾਕੇ ਤੇ ਮਿਲਦੇ ਹੋ, ਤੁਹਾਡੇ ਸਬੰਧ ਬਣਦੇ ਨੇ ਔਰ ਉਸ ਤੋਂ ਬਾਅਦ ਤੁਸੀਂ ਪੂਰੇ ਸਰਸੇ ਜ਼ਿਲ੍ਹੇ ਦੇ ਵਿੱਚ ਤੁਸੀਂ ਚਿੱਟਾ ਉਹਨੂੰ ਦਿੰਦੇ ਸੀ ਔਰ ਉਹ ਐਂਬੂਲੈਂਸ ਦੇ ਰਾਹੀਂ ਚਿੱਟਾ ਪੂਰੇ ਸਰਸੇ ਜ਼ਿਲ੍ਹੇ 'ਚ ਦਿੰਦਾ ਰਿਹਾ।
ਬਿਲਕੁਲ ਝੂਠ ਜੀ। ਕੋਈ ਵੀ ਬੰਦਾ, ਇੱਕ ਬੰਦਾ ਕਹਿ ਦੇਵੇ ਵੀ ਜਿਹਦੇ ਤੋਂ ਕੁਝ ਖਰੀਦਿਆ ਹੋਵੇ ਜਾਂ ਜੇ ਕਿਸੇ ਨੂੰ ਅਸੀਂ ਵੇਚਿਆ ਹੋਵੇ।
ਤੇ ਜੇ ਤੁਸੀਂ ਚਿੱਟਾ ਵੇਚਿਆ ਹੀ ਨਹੀਂ, ਫਿਰ ਤੁਹਾਨੂੰ ਕਾਹਦਾ ਡਰ ਹੈ?
ਮੈਨੂੰ ਡਰ ਹੈ ਹੀ ਨਹੀਂ ਜੀ ਕੋਈ।
ਤੁਹਾਨੂੰ ਤਾਂ ਬੁਲਡੋਜ਼ਰ ਦਾ ਡਰ ਹੋਵੇ ਨਾ ਜੇ ਤੁਸੀਂ ਵੇਚਿਆ ਹੋਵੇ।
ਮੈਨੂੰ ਡਰ ਹੈ ਹੀ ਨਹੀਂ।
ਇੱਕ ਪਾਸੇ ਤੁਸੀਂ ਕਹਿੰਦੇ ਹੋ ਕਿ ਢਾਹ ਦਿਓ, ਦੂਜੇ ਪਾਸੇ ਤੁਸੀਂ ਕਹਿੰਦੇ ਹੋ ਮੈਂ ਵੇਚਿਆ ਨਹੀਂ ਹੈ।
ਹਾਂ।
ਦੋਵਾਂ ਚੋਂ ਇੱਕ ਗੱਲ ਸਹੀ ਹੋਊਗੀ।